ਜੀ ਔਜਲਾ ਸਾਹਿਬ, ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਡਰੋਨ ਵੇਖਿਆ?
ਅੱਜ ਜਿਹੜਾ ਡਰੋਨ ਦੇ ਨਾਲ ਵਿਸਫੋਟਕ ਭੇਜਿਆ ਜਾ ਰਿਹਾ ਪਾਕਿਸਤਾਨ ਵੱਲੋਂ, ਜਿਹੜਾ ਸਾਡੇ ਸਿਵਲੀਅਨ ਦੇ ਉੱਤੇ ਅਟੈਕ ਕੀਤੇ ਜਾ ਰਹੇ ਆ, ਉਹਦਾ ਇੱਕ ਡਰੋਨ ਇੱਥੇ ਡਿੱਗਾ ਹੈ ਵਡਾਲਾ ਭਿੱਟੇਵੱਡ ਦੇ ਵਿਖੇ। ਇਹ ਵਡਾਲਾ ਭਿੱਟੇਵੱਡ ਜਦੋਂ ਪਾਕਿਸਤਾਨ ਵੱਲੋਂ ਆਉਂਦੇ ਆ ਨਾ, ਉਦੋਂ ਇਹ ਕਰੀਬ ਉੱਥੋਂ ਕੋਈ ਮਹਿਜ਼ 15 ਕੁ ਕਿਲੋਮੀਟਰ ਦੂਰ ਹੈ। ਔਰ ਇੱਥੇ ਸਾਡੀ ਅਗਲੇ ਬੰਨੇ ਆਰਮੀ ਆ, ਆਰਮੀ ਦਾ ਬੇਸ ਹੈ। ਆਰਮੀ ਨੇ ਫਿਰ ਇਹਦੇ ਤੇ ਅਟੈਕ ਕੀਤਾ ਜਦੋਂ ਉੱਥੇ, ਕਿਉਂਕਿ ਪਿੰਡ ਦੇ ਸਾਰੇ ਸਰਪੰਚ ਸਾਹਿਬ, ਇਹ ਸਰਦਾਰ ਜਗਵੀਰ ਸਿੰਘ ਦੇ ਘਰ ਅਸੀਂ ਖੜੇ ਆ, ਜਿਨ੍ਹਾਂ ਦੇ ਭਰਾ ਸਾਬਕਾ ਅਫਸਰ ਨੇ ਆਰਮੀ ਦੇ, ਔਰ ਉਹਨਾਂ ਦੇ ਘਰ ਇਹ ਡਿੱਗਾ ਹੈ। ਔਰ ਇਹ ਪਾਕਿਸਤਾਨ ਨਾਪਾਕ ਹਰਕਤਾਂ ਕਰ ਰਿਹਾ। ਇਹ ਰਾਤ ਵੀ ਸਾਰੀ ਇਹਨਾਂ ਦੇ ਉੱਤਰੋਂ ਡਰੋਨ ਆਉਂਦੇ ਰਹੇ ਆ। ਔਰ thanks ਸਾਡੀ ਆਰਮੀ ਦਾ, ਜਿਨ੍ਹਾਂ ਨੇ ਇੰਨਾ ਤਗੜਾ ਸਿਸਟਮ ਅੱਗੇ ਰੱਖਿਆ। ਜਿਹੜਾ ਤੁਸੀਂ ਸਾਰੇ ਦੇਖਦੇ ਜੇ ਕਿ ਰਾਤ ਗੋਲੀਆਂ ਜਾ ਰਹੀਆਂ ਨੇ ਲਾਲ ਲਾਲ ਰੰਗ ਦੀਆਂ, ਉਹ ਆਰਮੀ ਭੇਜ ਰਹੀ ਹੈ, ਤੇ ਜਿਹੜਾ ਉੱਤੇ ਵਿਸਫੋਟ ਹੁੰਦਾ ਹੈ ਉਹ ਪਾਕਿਸਤਾਨ ਦੇ ਡਰੋਨ ਨੇ ਜਿਹੜੇ ਇੱਧਰ ਭੇਜੇ ਜਾ ਰਹੇ ਨੇ, ਮਾਰੇ ਜਾ ਰਹੇ ਨੇ। ਸੋ ਉਹ ਸਾਡੇ ਤੇ ਹਮਲਾ ਕਰ ਰਹੇ ਆ ਲਗਾਤਾਰ, ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਹਮਲੇ ਜਾਰੀ ਜਾਰੀ ਨੇ, ਪਰ ਸਾਡੀਆਂ ਫੋਰਸਿਸ ਮੂੰਹ ਤੋੜਵਾਂ ਜਵਾਬ ਉਹਦੇ ਦੇ ਰਹੀਆਂ ਨੇ। ਔਰ ਅਸੀਂ ਆਰਮੀ ਨੂੰ ਸਲੂਟ ਕਰਦੇ ਹਾਂ ਕਿ ਆਰਮੀ ਨੇ ਇਹਨੂੰ ਬੜੇ ਤਰੀਕੇ ਦੇ ਨਾਲ ਡਿਫਿਊਜ਼ ਕਰ ਰਹੇ ਨੇ। ਗੁਰੂ ਨਗਰੀ ਤੇ ਬਾਰ-ਬਾਰ ਉਹਦੇ ਵੱਲੋਂ ਡਰੋਨ ਤੇ ਨਾਲ ਉਹਦੇ ਵੱਲੋਂ ਭੇਜੇ ਜਾ ਰਹੇ ਨੇ ਮਿਜ਼ਾਈਲਾਂ ਨਾਲ ਸਾਡੇ। ਚਲੋ ਖੈਰ, ਪ੍ਰਮਾਤਮਾ ਦਾ ਘਰ ਤੇ ਸਾਰਾ ਹੀ ਹੈ, ਸਾਰੀ ਸ੍ਰਿਸ਼ਟੀ ਗੁਰੂ ਦੀ ਹੈ, ਔਰ ਅਸੀਂ ਤੇ ਸ਼ਾਂਤੀ ਪਸੰਦ ਲੋਕ ਹੈ। ਪਹਿਲਾਂ ਸਾਨੂੰ ਨਸ਼ਿਆਂ ਨਾਲ ਮਾਰ ਰਿਹਾ ਹੈ, ਟੰਨਾਂ ਦੇ ਹਿਸਾਬ ਨਾਲ ਉਹਨੇ ਨਸ਼ਾ ਇੱਧਰ ਨੂੰ ਭੇਜਿਆ ਸਾਡਾ ਪਾਕਿਸਤਾਨ ਨੇ ਡਰੋਨਾਂ ਦੇ ਰਾਹੀਂ। ਹੁਣ ਉਹਨਾਂ ਡਰੋਨਾਂ ਦੇ ਰਾਹੀਂ ਹੁਣ ਜਦੋਂ ਜੰਗ ਆ, ਉਹਨਾਂ ਡਰੋਨਾਂ ਦੇ ਵਿਸਫੋਟ ਭੇਜੀ ਜਾਂਦਾ ਹੈ। ਸੋ ਮੈਂ ਕਹਿਣਾ ਚਾਹੁੰਦਾ ਹਾਂ, ਇਹ ਨਾਪਾਕ ਇਰਾਦੇ ਤੁਹਾਡੇ ਕਾਮਯਾਬ ਨਹੀਂ ਹੋਣੇ। ਇੰਡੀਆ ਮੂੰਹ ਤੋੜ ਜਵਾਬ ਉਹਦਾ ਦੇਗਾ ਔਰ ਦੇ ਰਿਹਾ ਹੈ।
ਔਜਲਾ ਸਾਹਿਬ, ਜੋ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਡਰ ਸਹਿਮ ਜਿਹੜਾ ਹੁੰਦਾ ਨਾ, ਇਹ ਉਹਨਾਂ ਦਾ ਹੁੰਦਾ ਜਿੰਨਾ ਚੀਜ਼ਾਂ ਵੇਖੀਆਂ ਹੋਣ। ਸਰਪੰਚ ਸਾਹਿਬ ਪੁੱਛੋ, ਡਰ ਸਹਿਮ ਵਾਲਾ ਕੋਈ ਗੱਲ ਹੈਗੀ ਇਹਨਾਂ 'ਚ?
ਅਸੀਂ ਤਾਂ 65 ਤੋਂ ਲੈ ਕੇ ਹੰਡਾਉਣ ਡਏ ਆ।
ਆ ਚੈਨ ਮਾਰੋ ਨਾ ਇੱਧਰ ਜਰਾ, ਕੈਮਰਾ ਮਾਰੋ ਇਹਨਾਂ ਤੇ, ਹੈ ਕਿਹਦੇ ਚਿਹਰੇ ਡਰ?
ਅਸੀਂ 65 ਹੰਡਾਇਆ, 71 ਹੰਡਾਇਆ।
ਇਹ ਤੇ ਡਰ ਸਹਿਮ ਹੈ। ਕੁਝ ਚੈਨਲ ਹੈ ਜਿਹੜੇ ਐਵੇਂ ਡਰਾ ਜਾ ਰਹੇ ਪਾਕਿਸਤਾਨ ਦੇ ਜੀ, ਆਹ ਕਰਤਾ ਸੀ, ਆਹ ਭੰਨਤਾ। ਇੱਥੇ ਤੁਸੀਂ ਇੱਥੇ ਕੀ ਹੋਇਆ ਜੀ? ਆਉਣੇ ਅਸੀਂ ਸਵੇਰ ਦੇ ਸ਼ਹਿਰ 'ਚ ਬੈਠੇ ਆ। ਇਹ ਦੇਖੋ, ਇਹ ਕੌਮਾਂ ਉਹ ਨਹੀਂ ਗੀਆਂ। ਇਹ ਪਾਕਿਸਤਾਨ ਭੁੱਲ ਗਿਆ ਆ ਇੰਡੀਆ ਨੂੰ। ਅਸੀਂ ਗੁਰੂ ਦੇ ਸਿੱਖ ਹੈ। ਸਾਡੇ ਸ਼ੁਰੂ ਤੋਂ ਤੁਹਾਡੇ ਨਾਲ, ਮਤਲਬ ਤੁਹਾਡੇ ਜਿਹੜੇ ਦੇਖੋ, ਜਿਹੜਾ 47 ਸੀ, 1947 ਚ ਜਦੋਂ ਵੰਡ ਹੋਈ ਹੈ, ਸਾਡਾ ਬਹੁਤ ਪੰਜਾਬ ਉੱਥੇ ਰਹਿ ਗਿਆ ਸੀ, ਪੰਜਾਬੀ ਭਾਈਚਾਰਾ ਜਿਹੜਾ ਉਸ ਸਮੇਂ ਨਹੀਂ ਆ ਸਕਿਆ। ਤੁਸੀਂ ਵੇਖੋ ਕਿ ਉਹਨਾਂ ਸਾਰੇ ਹੀ ਜਿਹੜੇ ਸਿੱਖ ਜਾਂ ਹਿੰਦੂ, ਉਹਨਾਂ ਨੂੰ ਮੁਸਲਮਾਨ ਕਨਵਰਟ ਕਰਤਾ ਹੈ। ਉੱਥੇ ਚੰਦ ਘਰ ਰਹਿ ਗਏ ਨੇ, ਉਹ ਵੀ ਮੇਰਾ ਖਿਆਲ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਬੈਠੇ, ਅਦਰਵਾਈਜ਼ ਕੋਈ ਧੀ ਭੈਣ ਸਾਡੀ ਨਹੀਂ ਰਹਿਣ ਦੀ, ਸਾਰੀਆਂ ਉਹਨਾਂ ਵਿਆਹ ਨਿਕਾਹ ਕਰ ਕਰਕੇ ਤੇ ਮੁਸਲਮਾਨ ਬਣਾਤੇ। ਪਰ ਇੰਡੀਆ ਸਾਈਡ ਤੇ ਜਿੰਨੇ ਵੀ ਮੁਸਲਮਾਨ ਰਹੇ ਨੇ, ਅੱਜ ਤੱਕ ਇੱਕ ਵੀ ਕਿਸੇ ਦੀ ਧਰਮ ਪਰਿਵਰਤਨ ਇੰਡੀਆ ਜਾਂ ਮੁਸਲਮਾਨ ਹਿੰਦੂਆਂ ਨੇ ਜਾਂ ਸਿੱਖਾਂ ਨੇ ਨਹੀਂ ਕੀਤਾ। ਇਹ ਵੱਡਾ ਇੱਕ ਸਾਡੇ 'ਚ ਜਿਹੜੀ ਲੋਕਤੰਤਰ ਦੀ, ਜਿਹੜੀ ਸਾਡਾ ਸੰਵਿਧਾਨ ਦੀ ਇਹ ਮਜ਼ਬੂਤੀ ਕਹਿ ਸਕਦੇ ਸਾਡੇ ਦੇਸ਼ ਦੀ। ਸੋ ਉਹ ਜਿਹੜਾ ਆ, ਉਹਦਾ ਕੰਮ ਹੀ ਇਹ ਹੈ, ਇਹ ਕੰਮ ਹੀ ਉਹ ਸ਼ੁਰੂ ਤੋਂ ਕਰਦਾ ਆ, ਅੱਤਵਾਦ ਫੈਲਾਉਣਾ, ਚਾਹੇ ਨਸ਼ੇ ਦਾ ਅੱਤਵਾਦ ਹੋਵੇ, ਚਾਹੇ ਹਥਿਆਰਾਂ ਦਾ ਅੱਤਵਾਦ ਹੋਵੇ, ਉਹਦੀ ਫਿਤਰਤ ਰਹੀ।